ਸਤਿ ਸ਼੍ਰੀ ਅਕਾਲ ਜੀ, ਮੈਂ ਨਿਸ਼ਾਨ ਸਿੰਘ, ਤੁਸੀਂ ਦੇਖ ਰਹੇ ਹੋ ਚੰਡੀਗੜ੍ਹ ਡੇਲੀ ਨਿਊਜ਼। ਸ਼੍ਰੀ ਤਲਵਿੰਦਰ ਸਿੰਘ ਪੀਪੀਐਸ, ਉਪ ਕਪਤਾਨ ਪੁਲਿਸ ਇਨਵੈਸਟੀਗੇਸ਼ਨ, ਜ਼ਿਲ੍ਹਾ ਐਸਐਸਏ ਨਗਰ ਜੀ ਨੇ ਅੱਜ ਪ੍ਰੈਸ ਨੂੰ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਸ਼੍ਰੀ ਦੀਪਕ ਪਾਰੇਖ ਆਈਪੀਐਸ, ਸੀਨੀਅਰ ਕਪਤਾਨ ਪੁਲਿਸ ਜ਼ਿਲ੍ਹਾ ਐਸਐਸਏ ਨਗਰ, ਡਾਕਟਰ ਜੋਤੀ ਯਾਦਵ ਆਈਪੀਐਸ, ਕਪਤਾਨ ਪੁਲਿਸ ਇਨਵੈਸਟੀਗੇਸ਼ਨ ਜ਼ਿਲ੍ਹਾ ਐਸਐਸ ਨਗਰ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਮੋਹਾਲੀ ਪੁਲਿਸ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਮੁਹਿੰਮ ਦੇ ਦੌਰਾਨ inspector Harminder Singh, incharge CIA staff Mohali ਦੀ ਟੀਮ ਵੱਲੋਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਹਨਾਂ ਪਾਸੋਂ ਦਸ ਕਿਲੋਗ੍ਰਾਮ ਅਫੀਮ ਬਰਾਮਦ ਕਰਾਉਣ ਦੇ ਵਿੱਚ ਵੱਡੀ ਸਫਲਤਾ ਹਾਸਲ ਕੀਤੀ ਹੈ। ਜਾਣਕਾਰੀ ਦਿੰਦੇ ਹੋਏ ਮੋਹਾਲੀ ਸੀਆਈਏ ਸਟਾਫ ਦੇ ਡੀਐਸਪੀ
ਮਾਨਯੋਗ ਮੁੱਖ ਮੰਤਰੀ ਪੰਜਾਬ ਜੀ ਵੱਲੋਂ ਨਸ਼ਿਆਂ ਦੇ ਵਿਰੁੱਧ ਵਿੱਢੀ ਗਈ ਮੁਹਿੰਮ ਤਹਿਤ ਸ਼੍ਰੀ ਦੀਪਕ ਪਾਰੇਖ ਐਸਐਸਪੀ ਮੋਹਾਲੀ ਜੀ ਦੇ ਦਿਸ਼ਾ ਨਿਰਦੇਸ਼ ਅਨੁਸਾਰ ਕੱਲ ਸੀਆਈਏ ਦੀ ਟੀਮ ਨੂੰ ਇੱਕ ਵੱਡੀ ਸਫਲਤਾ ਹਾਸਲ ਹੋਈ ਹੈ, ਜਿਸ ਵਿੱਚ ਅਸੀਂ ਇਹ ਅਫੀਮ ਦੀ ਇੱਕ ਵੱਡੀ ਖੇਪ ਬਰਾਮਦ ਕੀਤੀ ਹੈ ਤੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈ।
ਸਰ, ਕਿੱਥੋਂ ਦੇ ਰਹਿਣੇ ਵਾਲੇ ਆ? ਕਿੰਨੀ ਅਫੀਮ ਬਰਾਮਦ ਹੋਈ ਹੈ ਜੀ?
ਇਹ ਰਸੂਲਪੁਰ ਪਿੰਡ ਸਦਰ ਤਰਨਤਾਰਨ ਦੇ ਰਹਿਣ ਵਾਲੇ ਨੇ। ਦਸ ਕਿਲੋ ਅਫੀਮ ਰਿਕਵਰ ਹੋਈ ਹੈ। ਇਹ ਸਾਡੇ ਕੋਲ ਸੀਕ੍ਰੇਟ ਇਨਫੋਰਮੇਸ਼ਨ ਤੇ ਅਸੀਂ ਮੁਕੱਦਮਾ ਦਰਜ ਕੀਤਾ ਸੀ। ਉਸ ਤੋਂ ਬਾਅਦ ਨਾਕਾਬੰਦੀ ਗਈ ਕੀਤੀ ਗਈ। ਨਾਕਾਬੰਦੀ ਦੇ ਦੌਰਾਨ ਦੋ ਬੰਦਿਆਂ ਨੂੰ ਰਾਉਂਡ ਅਪ ਕੀਤਾ ਗਿਆ ਤੇ ਜਿਨ੍ਹਾਂ ਦੀ ਤਲਾਸ਼ੀ ਕਰਨ ਤੇ ਉਹਨਾਂ ਪਾਸੋਂ ਸਾਨੂੰ ਇਹ ਖੇਪ ਬਰਾਮਦ ਹੋਈ।
ਕਿੰਨੀ ਕਿਲੋ ਸੀ? ਕਿੰਨੀ ਫੀਮ ਹੈ ਜੀ?
ਦਸ ਕਿਲੋ।
ਲੈ ਕੇ ਕਿੱਥੋਂ ਆਉਂਦੇ ਤੇ ਜੀ ਇਹ?
ਇਹ ਯੂਪੀ ਝਾਰਖੰਡ ਸਾਈਡ ਤੋਂ ਲੈ ਕੇ ਆਉਣੇ ਆ ਜੀ ਪਿੱਛੋਂ। ਬਾਕੀ ਇਹਨਾਂ ਦਾ ਰਿਮਾਂਡ ਲਿਆ ਗਿਆ ਹੈ। ਡਿਟੇਲ ਨਾਲ ਇਹਨਾਂ ਦੀ ਪੁੱਛਗਿੱਛ ਕੀਤੀ ਜਾਊਗੀ।
ਪਹਿਲਾਂ ਸਰ ਕੋਈ ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਸਰ?
ਇਹਨਾਂ ਦਾ ਪੁਰਾਣੇ ਕੋਈ ਮੁਕੱਦਮੇ ਦਰਜ ਨਹੀਂ।
ਕੋਈ ਹੋਰ ਕ- ਕੋਈ
ਕਿੰਨੀ ਕੀ ਸਰ ਇਹਨਾਂ ਦਾ?
ਇਹ ਪਿੱਛੋਂ ਲਿਆ ਕੇ ਜੀ ਫੀਮ ਅੱਗੇ ਵੇਚਦੇ।
ਕਿਵੇਂ ਆਉਂਦੇ ਨੇ? ਕੋਰੀਅਰ ਦਾ ਕੀ ਹੈਗਾ?
ਨਹੀਂ, ਇਹ ਆਪ ਹੀ ਟਰੈਵਲ ਕਰਦੇ ਨੇ ਜੀ।
ਤੇ ਸਰ, ਕਿੰਨੀ ਉਮਰ ਹੈਗੀ ਔਰ ਕਿੰਨੇ ਕੁ ਪੜ੍ਹੇ ਲਿਖੇ ਹੈ?
ਇਹ ਜ਼ਿਆਦਾ ਪੜ੍ਹੇ ਲਿਖੇ ਨਹੀਂ ਗੇ ਜੀ। ਉਮਰ ਇਹਨਾਂ ਦੀ ਤੀਹ ਸਾਲ ਦੇ ਕਰੀਬ ਹੈ, ਪੱਚੀ ਤੋਂ ਤੀਹ ਸਾਲ ਦੇ ਕਰੀਬ।
ਠੀਕ ਹੈ ਜੀ।
ਕੋਈ ਹੋਰ ਪਾਰਟ ਟਾਈਮ ਕੋਈ ਕੰਮ ਕਰਦੇ ਹੋਣੇ ਜੀ ਕੋਈ?
ਹਜੇ ਜੀ ਫਾਰਵਰਡ ਤੇ ਬੈਕਵਰਡ ਲਿੰਕ ਜੀ ਦੇ ਸਾਰਾ ਡਾਟਾ ਇਹਨਾਂ ਦੀ ਰਿਮਾਂਡ ਦੇ ਦੌਰਾਨ ਪੁੱਛਗਿੱਛ ਲਈ।
ਇਕੱਲੇ ਦੋਏ ਇਹੀ ਹੈ ਕਿ ਹੋਰ ਵੀ ਇਹਨਾਂ ਦੇ ਵਿੱਚ ਗੈਂਗ ਦੇ ਹੋਰ ਵੀ ਸ਼ਾਮ
ਦੋ ਹੀ ਦੋ ਹੀ ਮੇਨ ਮੈਂਬਰਸ ਨੇ ਜੀ, ਜਿਹੜੇ ਇਹ ਲੈ ਕੇ ਆ ਲਿਆ ਕੇ ਸਪਲਾਈ ਕਰਨ ਦਾ ਕੰਮ ਕਰਦੇ ਨੇ।
ਕਿੰਨੀ ਕੀਮਤ ਔਸਤ ਹੈਗੀ ਦਸ ਕਿਲੋ ਦੀ? ਨਹੀਂ, ਮਾਰਕੀਟ ਰੇਟ ਆਈਡੀਆ ਸਾਨੂੰ ਰੇਟ ਅਫੀਮ ਦਾ ਕਿੰਨੀ ਕੀਮਤ ਹੈਗੀ?
ਪੰਜਾਬ ਤੋਂ ਦੋ ਢਾਈ ਲੱਖ ਨੂੰ ਮਿਲ ਜਾਂਦੀ ਸਰ।
ਕਿਲੋ?
ਹਾਂ, ਕਿਲੋ।
ਮਤਲਬ ਪੱਚੀ ਲੱਖ ਦਾ।
ਪੁਲਿਸ ਰਿਮਾਂਡ ਹੋਏਗੀ? ਹਾਂ, ਪੱਚੀ ਕੁ ਲੱਖ ਦੇ।
ਕਿੰਨੇ ਦਿਨ ਦਾ ਜੀ?
ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਲਿਆ।
ਦੋ-
ਤਾਂ ਫੜੇ ਕਿੱਥੋਂ ਆ ਸਰ ਇਹ?
ਇਹ ਜੀ ਅਸੀਂ ਜਿਹੜਾ ਟੋਲ ਬੈਰੀਅਰ ਹੈ ਆਪਣਾ।
ਕਿਹੜਾ ਸਰ?
ਲਾਲੜੂ ਦੇ ਨੇੜੇ।
ਅੱਛਾ ਜੀ।
ਹਾਂਜੀ।
ਦੱਪਰ।
ਦੱਪਰ ਟੋਲ ਬੈਰੀਅਰ।
ਠੀਕ।
ਲਾਲੜੂ ਨੇੜੇ, ਉੱਥੋਂ ਫੜੇ।
ਠੀਕ ਹੈ।